ਗਾਇਕਾ ਹੁਸਨਪ੍ਰੀਤ ਦਾ ਨਵਾਂ ਟਰੈਕ ਕਾਲੀ ਨਾਗਣੀ ਹੋਇਆ ਰਿਲੀਜ਼। ਖੇੜਾ ਮਿਊਜ਼ਿਕ ਅਤੇ ਬੱਬੂ ਖੇੜਾ ਦੇ ਪੇਸ਼ਕਸ਼ ਪੰਜਾਬੀ ਲੋਕ ਗਾਇਕਾ ਹੁਸਨਪ੍ਰੀਤ ਦਾ ਨਵਾਂ ਸਿੰਗਲ ਟਰੈਕ ਕਾਲੀ ਨਾਗਣੀ ਕੰਪਨੀ ਦੇ ਪ੍ਰੋਡਿਊਸਰ ਬੱਬੂ ਖੇੜਾ ਅਤੇ ਨੈਸ਼ਨਲ ਐਵਾਰਡੀ ਸ਼ਰਵਣ ਸਿੰਘ ਔਜਲਾ ਵੱਲੋਂ ਰਿਲੀਜ਼ ਕੀਤਾ ਗਿਆ। ਇਸ ਮੌਕੇ ਗਾਇਕਾ ਹੁਸਨਪ੍ਰੀਤ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਇਹ ਗੀਤ ਖੇੜਾ ਮਿਊਜ਼ਿਕ ਕੰਪਨੀ ਵੱਲੋਂ ਵੱਡੇ ਪੱਧਰ ਤੇ ਰਿਲੀਜ਼ ਕੀਤਾ ਗਿਆ ਹੈ। ਇਸ ਦਾ ਸੰਗੀਤ ਪ੍ਰਸਿੱਧ ਸੰਗੀਤਕਾਰ ਹਰੀ ਅਮਿਤ, ਗੀਤਕਾਰ ਭੰਗੂ ਫਲੇੜੇ ਵਾਲਾ ਸੁਰਿੰਦਰ ਬੱਬੂ ਵੱਲੋਂ ਕੰਪੋਜ਼ ਕੀਤਾ ਗਿਆ ਹੈ ਅਤੇ ਨਵੀਨ ਗਿੱਲ ਵੱਲੋਂ ਮਾਡਲਿੰਗ ਕੀਤੀ ਗਈ ਹੈ ਅਤੇ ਪ੍ਰਸਿੱਧ ਵੀਡੀਓ ਡਾਇਰੈਕਟਰ ਜਾਨੀ ਵੱਲੋਂ ਵੱਖ-ਵੱਖ ਲੋਕੇਸ਼ਨਾਂ ਤੇ ਫਿਲਮਾਇਆ ਗਿਆ ਹੈ। ਉਹਨਾਂ ਨੇ ਸਮੂਹ ਸਰੋਤਿਆਂ ਨੂੰ ਅਪੀਲ ਕੀਤੀ ਹੈ ਕਿ ਪਹਿਲਾਂ ਆਏ ਗੀਤਾਂ ਦੀ ਤਰ੍ਹਾਂ ਹੀ ਪਿਆਰ ਦਿਓਗੇ। ਕਪੂਰਥਲਾ ਤੋਂ ਕੇਟੀਵੀ ਪੰਜਾਬ ਲਈ ਪੱਤਰਕਾਰ ਜੋਗਿੰਦਰ ਸਿੰਘ ਜਾਤੀਕੇ ਜੀ ਦੀ ਵਿਸ਼ੇਸ਼ ਰਿਪੋਰਟ।
ਹਾਂਜੀ ਮੈਡਮ, ਜਿਹੜੀ ਅੱਜ ਆਪਾਂ ਅ, ਕਾਲੀ ਨਾਗਣੀ ਰਿਲੀਜ਼ ਕੀਤਾ, ਇਹਦੇ ਸੰਬੰਧ ਵਿੱਚ ਕੀ ਕਹਿਣਾ ਚਾਹੋਗੇ?
ਹਾਂਜੀ, ਸਭ ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ। ਮੈਂ ਤੁਹਾਡੀ ਆਪਣੀ ਸਿੰਗਰ ਹੁਸਨਪ੍ਰੀਤ ਹੰਸ ਤੇ ਮੈਂ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ ਸਾਡੇ K T V Punjab ਤੋਂ ਸਾਡੇ ਜੋਗਿੰਦਰ ਜਾਤੀਕੇ ਭਾਜੀ, ਤੇ ਅੱਜ ਉਹਨਾਂ ਨਾਲ ਗੱਲ ਗੱਲਬਾਤ ਕਰਨ ਦਾ ਮੌਕਾ ਮਿਲਿਆ ਜੀ। ਗੀਤ ਜਿਹੜਾ ਜੀ ਕਾਲੀ ਨਾਗਣੀ, ਜਿਹੜਾ ਕਿ ਖੈੜਾ ਮਿਊਜ਼ਿਕ ਤੋਂ ਬੱਬੂ ਖੈੜਾ ਦੀ ਪ੍ਰੈਜ਼ੈਂਟ ਹੈ ਜੀ ਗੀਤ ਸਾਡਾ ਇਹ। ਅੱਜ ਅਸੀਂ ਪੂਰਾ ਗੀਤ ਤੁਹਾਡੇ ਸਾਹਮਣੇ ਲੈ ਕੇ ਆ ਰਹੇ ਹਾਂ ਕਿਉਂਕਿ ਸਾਡੀਆਂ ਰੀਲਸ ਨੂੰ ਬਹੁਤ ਪਿਆਰ ਮਿਲਿਆ ਕਾਲੀ ਨਾਗਣੀ ਨੂੰ, ਔਰ ਅਸੀਂ ਕਿਸੇ ਨਸ਼ੇ ਨੂੰ ਪ੍ਰਮੋਟ ਨਹੀਂ ਕੀਤਾ ਕਿਸੇ ਕਦੇ ਵੀ, ਕਿਉਂਕਿ ਤੁਹਾਨੂੰ ਪਤਾ ਇਹ ਚੀਜ਼ਾਂ ਬਹੁਤ ਖਰਾਬ ਕਰਦੀਆਂ ਨੇ। ਅਸੀਂ ਉਹ ਚੀਜ਼ ਨੂੰ ਲੈ ਕੇ ਇੱਕ ਇੰਜੋਏ ਵਾਲਾ ਇੱਕ ਗੀਤ ਤੁਹਾਡੇ ਸਾਹਮਣੇ ਲੈ ਕੇ ਆਏ ਹਾਂ, ਜੋ ਕਿ ਜਿਹੜਾ ਗੀਤ ਆ ਸਾਡਾ ਜੀ ਇਹ ਇਹਨਾਂ ਦਾ ਮਿਊਜ਼ਿਕ ਸਾਡਾ ਕੀਤਾ ਜੀ ਹਰੀ ਅਮਿਤ ਜੀ ਨੇ, ਸੁਲਤਾਨਪੁਰ ਤੋਂ ਸਾਡੇ ਸਟੂਡੀਓ ਨੇ, ਸਾਡੇ ਗੁਰੂ ਜੀ ਉਹਨਾਂ ਨੇ ਕੀਤਾ, ਤੇ ਆਵਾਜ਼ ਦਿੱਤੀ ਹੈ ਮੈਂ ਯਾਨੀ ਕਿ ਤੁਹਾਡੀ ਹੁਸਨਪ੍ਰੀਤ ਨੇ। ਤੇ ਜਿਹੜੇ ਕੰਪੋਜ਼ ਕੀਤਾ ਜੀ ਇਹਨਾਂ ਨੂੰ ਕੰਪੋਜ਼ ਕੀਤਾ ਸਾਡੇ ਸੁਰਿੰਦਰ ਬੱਬੂ ਜੀ, ਬਹੁਤ ਅੱਛੇ ਮਿਊਜ਼ਿਕ ਡਾਇਰੈਕਟਰ ਨੇ, ਉਹਨਾਂ ਨੇ ਇਹਨੂੰ ਕੰਪੋਜ਼ ਕੀਤਾ। ਔਰ ਖੈੜੇ ਮਿਊਜ਼ਿਕ ਤੋਂ ਤੁਹਾਡੇ ਸਾਹਮਣੇ ਹੈ ਜੀ ਇਹ। ਤੇ ਜਿਹੜੇ ਲਿਰਿਕਸ ਦਿੱਤੇ ਆ ਭਾਜੀ ਸਾਡੇ ਇਹ ਹੈਗੇ ਸਾਡੇ ਨਾਭੇ ਤੋਂ ਸਾਡੇ ਭੰਗੂ ਫਲੇੜੇ ਵਾਲਾ ਜੀ, ਫਲੇੜਾ ਪਿੰਡ ਤੋਂ ਬਹੁਤ ਅੱਛੇ ਰਾਈਟਰ ਨੇ ਜੀ, ਉਹਨਾਂ ਦੀ ਵੱਡੇ ਯੋਗਦਾਨ ਦੇ ਨਾਲ ਇਹ ਅਸੀਂ ਇੱਥੇ ਤੱਕ ਪਹੁੰਚੇ ਆ। ਤੇ ਸਾਡੇ ਨਾਲ ਜਿਹੜਾ ਐਕਟ ਕੀਤਾ ਜੀ ਸਾਡੇ ਮਾਡਲ ਨਵੀਨ ਗਿੱਲ ਜੀ, ਜਿਨ੍ਹਾਂ ਨੇ ਬਹੁਤ ਅੱਛਾ ਐਕਟ ਕੀਤਾ ਇਹਦੇ ਵਿੱਚ, ਹਰ ਤਰ੍ਹਾਂ ਦੇ ਐਕਟ ਕਰਕੇ ਕਿ ਲੋਕ ਸਾਡੇ ਤੋਂ ਪ੍ਰਭਾਵਿਤ ਹੋਣ। ਸਿਰਫ ਇੱਕ ਇੰਜੋਏ ਲਈ ਅਸੀਂ ਇਹ ਗੀਤ ਸਾਹਮਣੇ ਲੈ ਕੇ ਆਏ ਆ ਤੇ ਬਹੁਤ ਅੱਛਾ ਤੁਹਾਡਾ ਪਿਆਰ ਮਿਲਿਆ, ਤੁਹਾਡਾ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ ਜੀ। ਹਾਂਜੀ, thank you.
ਹਾਂਜੀ ਬੱਬੂ ਭਾਜੀ, ਅੱਜ ਜਿਹੜੀ ਤੁਹਾਡੀ ਕੰਪਨੀ ਵੱਲੋਂ ਅ, ਗੀਤ ਰਿਲੀਜ਼ ਕੀਤਾ ਗਿਆ, ਇਹਦੇ ਸੰਬੰਧ ਵਿੱਚ ਕੀ ਕਹਿਣਾ ਚਾਹੋਗੇ?
ਪਹਿਲਾਂ ਤਾਂ ਮੈਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਬੁਲਾਉਣਾ ਜੀ। ਮੈਂ ਤੁਹਾਡਾ ਆਪਣਾ ਬੱਬੂ ਖੈੜਾ ਜੀ। ਮੈਂ ਅਸੀਂ ਖੈੜਾ ਮਿਊਜ਼ਿਕ ਕੰਪਨੀ ਤੋਂ ਕਾਲੀ ਨਾਗਣੀ ਗਾਣਾ ਰਿਲੀਜ਼ ਕੀਤਾ ਜੀ ਪੂਰਾ। ਬੜੀ ਖੁਸ਼ੀ ਦੀ ਗੱਲ ਆ, ਸਾਰੇ ਦਰਸ਼ਕਾਂ ਨੂੰ ਬਹੁਤ ਖੁਸ਼ੀ ਅਹ, ਅਸੀਂ ਹੋਈ ਆ। ਬੜੇ ਫੋਨ ਆਉਂਦੇ ਆ, ਬਹੁਤ ਕਾਲਾਂ ਆਉਂਦੀਆਂ ਸਾਡੀ। ਅੱਗੇ ਅਸੀਂ ਰੀਲ ਪਾਈ ਸੀ, ਉਹਨੂੰ ਬਹੁਤ ਹੀ ਭਰਵਾਂ ਹੁੰਗਾਰਾ ਮਿਲਿਆ ਸੀ। ਸਾਨੂੰ ਆਸ ਆ, ਜਿੱਦਾਂ ਮੈਡਮ ਦਾ ਪਹਿਲਾ ਗਾਣਾ ਸੀ ਹੁਸਨਪ੍ਰੀਤ ਜੀ ਦਾ ਕੀਤਾ ਸੀ, ਜੱਟੀ ਤੰਗ ਕਰਦੀ ਰਿਲੀਜ਼ ਕੀਤਾ ਸੀ, ਇਸੇ ਤਰ੍ਹਾਂ ਹੁਣ ਕਾਲੀ ਨਾਗਣੀ ਆ ਰਿਲੀਜ਼ ਕੀਤਾ ਜੀ ਮੈਡਮ ਹੁਸਨਪ੍ਰੀਤ ਹਾਂਸੀ ਜਿਨ੍ਹਾਂ ਦੀ ਆਵਾਜ਼ ਤੇ ਇਸ ਮੇਰਾ ਵੀਰ ਮਿਊਜ਼ਿਕ ਦਿੱਤਾ ਹਰੀ ਅੰਮ੍ਰਿਤ ਜੀ ਸੁਲਤਾਨਪੁਰ ਲੋਧੀ ਤੋਂ, ਤੇ ਉਹਨਾਂ ਦਾ ਬਹੁਤ ਵਧੀਆ ਮਿਊਜ਼ਿਕ ਆ ਜੀ, ਤੇ ਭੰਗੂ ਫਲੇਰੇ ਵਾਲਿਆਂ ਦਾ ਲਿਖਿਆ ਬਹੁਤ ਵਧੀਆ, ਤੇ ਇਹ ਸਾਰੀ ਟੀਮ ਦੀ ਬੜੀ ਮਿਹਨਤ ਆ ਜੀ ਇਹ ਗਾਣੇ ਪਿੱਛੇ ਜੀ। ਤੇ ਇਹਨਾਂ ਦਾ ਵੀਡੀਓ ਜਾਨੀ ਵੀਰ ਨੇ ਬਣਾਇਆ ਚੰਡੀਗੜ੍ਹ ਤੋਂ, ਤੇ ਸਾਰੀ ਟੀਮ ਦਾ ਬਹੁਤ ਹੀ ਸਹਿਯੋਗ ਆ। ਮੈਂ ਇਦਾਂ ਹੀ ਆਸ ਕਰਦਾ ਜਿੱਦਾਂ ਅੱਗੇ ਗਾਣਿਆਂ ਨੂੰ ਪਿਆਰ ਮਿਲਿਆ, ਇਦਾਂ ਹੀ ਹੁਣ ਪਿਆਰ ਦੇਣਗੇ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।
ਹਾਂਜੀ ਭਾਜੀ, ਅੱਜ ਦੀ ਅ, ਜਿਹੜੀ ਆਪਾਂ Song release ਕੀਤਾ, ਇਹਦੇ ਸੰਬੰਧ ਵਿੱਚ ਕੀ ਕਹਿਣਾ ਚਾਹੋਗੇ ਜੀ?
ਇਸ ਕੰਪਨੀ ਤੇ ਵਧਾਈ ਦੇ ਪਾਤਰ ਮੇਰੇ ਵੱਡੇ ਭਾਜੀ ਬੱਬੂ ਖੈੜਾ ਸਾਹਿਬ। ਕਾਲੀ ਨਾਗਣੀ Song release market 'ਚ ਹੋਇਆ, ਮੈਨੂੰ ਬਹੁਤ ਵਧੀਆ ਲੱਗਾ। ਹਰੀ ਅਹਿਮਦ ਭਾਈ ਦਾ ਮਿਊਜ਼ਿਕ ਹੈ ਜੀ, ਜਾਨੀ ਭਾਈ ਨੇ ਵੀਡੀਓ ਬਣਾਈ ਹੈ। ਇਸ ਟੀਮ ਨੂੰ ਮੇਰੇ ਵੱਲੋਂ ਢੇਰ ਭਰੀਆਂ ਮੁਬਾਰਕਾਂ। ਮੈਨੂੰ ਚੰਗਾ ਲੱਗਾ ਤੇ ਸਾਰੇ ਵੀਰਾਂ ਨੇ ਤੁਸੀਂ ਵੀ ਸੁਣਨਾ। ਪਿਆਰ ਭਰੀ ਸਤਿ ਸ਼੍ਰੀ ਅਕਾਲ, thank you.
ਜਾਓ।
ਹਾਂਜੀ ਭਾਜੀ, ਅੱਜ ਦੀ ਜਿਹੜੀ ਰਿਲੀਜ਼ਿੰਗ ਹੋਈ ਕਾਲੀ ਨਾਗਣੀ, ਇਹਦੇ ਸੰਬੰਧ ਵਿੱਚ ਕੀ ਕਹਿਣਾ ਚਾਹੋਗੇ?
ਪਹਿਲਾਂ ਤਾਂ ਜੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਤੁਹਾਡਾ ਆਪਣਾ ਨਵੀਨ ਗਿੱਲ ਤੇ ਆਹ ਤੁਹਾਡੇ ਸਾਹਮਣੇ ਅੱਜ ਅਸੀਂ ਗੀਤ ਲੈ ਕੇ ਆਏ ਹਾਂ, ਜਿਹਨੂੰ ਮੈਡਮ ਹੁਸਨਪ੍ਰੀਤ ਜੀ ਨੇ ਆਪਣੀ ਬਹੁਤ ਸੋਹਣੀ ਆਵਾਜ਼ ਨਾਲ ਸ਼ਿੰਗਾਰਿਆ, ਤੇ ਬਾਕੀ ਸਾਡੀ ਸਾਰੀ ਟੀਮ ਜਿਨ੍ਹਾਂ ਨੇ ਬਹੁਤ ਮਿਹਨਤ ਕੀਤੀ ਆ। ਤੁਸੀਂ ਜ਼ਰੂਰ ਸਾਨੂੰ ਆਪਣਾ ਸਪੋਰਟ ਸਪੋਰਟ ਕਰਿਓ, ਯੋਗਦਾਨ। ਸੌਰੀ, ਮੈਂ ਪੰਜਾਬੀ 'ਚ ਥੋੜ੍ਹਾ ਜਿਹਾ ਢਿੱਲਾ ਹੱਥ, ਤਾਂ ਕਰਕੇ ਮੈਂ ਸਪੋਰਟ ਕਹਿ ਦਿੱਤਾ। ਬਾਕੀ ਤੁਸੀਂ ਪਹਿਲਾਂ ਵੀ ਗੀਤਾਂ ਨੂੰ ਬਹੁਤ ਪਿਆਰ ਦਿੱਤਾ ਤੇ ਤੁਸੀਂ ਹੁਣ ਵੀ ਸਾਡੀ ਹੌਸਲਾ ਅਫਜ਼ਾਈ ਕਰਨ ਲਈ ਖੇੜਾ ਮਿਊਜ਼ਿਕ ਤੋਂ ਗੀਤ ਆਇਆ ਤੇ ਤੁਸੀਂ ਜ਼ਰੂਰ ਸਪੋਰਟ ਕਰਿਓ, ਲਾਈਕ ਕਰਿਓ, ਸ਼ੇਅਰ ਕਰਿਓ ਸਾਰਿਆਂ ਦੇ ਨਾਲ। ਤੇ ਧੰਨਵਾਦ ਜੀ। ਅਸੀਂ ਐਕਟ ਕਰਦੇ ਹਾਂ ਤੇ ਜ਼ਿਆਦਾ ਬੋਲਣਾ ਨਹੀਂ ਆਉਂਦਾ ਤਾਂ ਸੌਰੀ। ਠੀਕ ਹੈ ਜੀ।